ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸੋ ਆਪ ਜੀਆਂ ਦਾ ਸਵਾਗਤ ਹੈ ਸਾਡੇ YouTube channel ਤੇ। ਅੱਜ ਅਸੀਂ ਬਹੁਤ ਜ਼ਿਆਦਾ ਮਹੱਤਵਪੂਰਨ ਕੁਐਸਚਨ ਲੈ ਕੇ ਆਏ ਹਾਂ, ਜੋ ਕਿ ਪੰਜਾਬ ਦੇ ਪੇਪਰਾਂ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੋਣ ਵਾਲੇ ਹਨ। ਸੋ ਵੀਡੀਓ ਪੂਰੀ ਦੇਖਿਓ, ਕੋਈ ਵੀ ਕੁਐਸਚਨ ਮਿਸ ਨਾ ਕਰਨਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਸਟ ਵਿੱਚ ਕਮੈਂਟ ਬਾਕਸ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਪਹਿਲਾ ਕੁਐਸਚਨ, ਭਾਰਤ ਵਿੱਚ ਸਭ ਤੋਂ ਜ਼ਿਆਦਾ ਬਾਰਿਸ਼ ਕਿੱਥੇ ਪੈਂਦੀ ਹੈ? ਏ ਚਿਰਾਪੁੰਜੀ, ਬੀ ਮਾਊਂਟ ਆਬੂ, ਸੀ ਮਸੂਰੀ, ਡੀ ਸ਼ਿਲਾਂਗ। ਸੋ ਇਸ ਦਾ ਸਹੀ ਜਵਾਬ ਹੈ ਏ ਚਿਰਾਪੁੰਜੀ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਭਾਰਤ ਦਾ ਸਭ ਤੋਂ ਵੱਡਾ ਰਾਜ ਭੂ ਖੇਤਰ ਅਨੁਸਾਰ ਕਿਹੜਾ ਹੈ? ਏ ਉੱਤਰ ਪ੍ਰਦੇਸ਼, ਬੀ ਮੱਧ ਪ੍ਰਦੇਸ਼, ਸੀ ਮਹਾਰਾਸ਼ਟਰ, ਡੀ ਰਾਜਸਥਾਨ। ਸੋ ਇਹਦਾ ਸਹੀ ਜਵਾਬ ਹੈ ਡੀ ਰਾਜਸਥਾਨ, ਰਾਜਸਥਾਨ। ਨੈਕਸਟ ਕੁਐਸਚਨ, ਦੱਖਣੀ ਭਾਰਤ ਵਿੱਚ ਕਿਹੜੀ ਨਦੀ ਦੱਖਣ ਦੀ ਗੰਗਾ ਕਿਹਾ ਜਾਂਦਾ ਹੈ? ਏ ਨਰਮਦਾ ਨੂੰ, ਬੀ ਗੋਦਾਵਰੀ, ਸੀ ਕਾਵੇਰੀ, ਡੀ ਤੁੰਗਭਦਰਾ। ਸੋ ਇਸ ਦਾ ਸਹੀ ਜਵਾਬ ਹੈ ਬੀ ਗੋਦਾਵਰੀ, ਗੋਦਾਵਰੀ ਨਦੀ ਨੂੰ। ਨੈਕਸਟ ਕੁਐਸਚਨ, ਭਾਰਤ ਦੇ ਪੰਜ ਜਨ ਪੱਛਮੀ ਤੱਟ ਨੂੰ ਕੀ ਕਹਿੰਦੇ ਹਨ? ਏ ਮਾਲਾਬਾਰ ਤੱਟ, ਬੀ ਕੋਰੋਮੰਡਲ ਤੱਟ, ਸੀ ਕੰਕਣ ਤੱਟ, ਡੀ ਗੰਗਾ ਤੱਟ। ਸੋ ਇਸ ਦਾ ਸਹੀ ਜਵਾਬ ਹੈ ਏ ਮਾਲਾਬਾਰ ਤੱਟ। ਨੈਕਸਟ ਕੁਐਸਚਨ, ਸਤਪੁਰਾ ਅਤੇ ਵਿੰਧਿਆ ਪਹਾੜੀਆਂ ਕਿੱਥੇ ਸਥਿਤ ਹਨ? ਏ ਪੱਛਮੀ ਘਾਟ, ਬੀ ਉੱਤਰੀ ਭਾਰਤ, ਸੀ ਮੱਧ ਭਾਰਤ, ਡੀ ਦੱਖਣ ਭਾਰਤ। ਸੋ ਇਸ ਦਾ ਸਹੀ ਜਵਾਬ ਹੈ ਮਿਡਲ ਭਾਰਤ ਵਿੱਚ, ਮੱਧ ਭਾਰਤ ਵਿੱਚ, ਸੀ। ਨੈਕਸਟ ਕੁਐਸਚਨ, ਕੌਣ ਕੌਣ ਸਟੇਟ, ਕਿਹੜੀ ਕਿਹੜੀ ਸਟੇਟ ਭਾਰਤ ਚੀਨ ਸਰਹੱਦ ਨੂੰ ਛੂੰਹਦੀਆਂ ਹਨ? ਏ ਪੰਜਾਬ, ਹਰਿਆਣਾ, ਬਿਹਾਰ, ਬੀ ਸਿੱਕਮ, ਅਰੁਣਾਚਲ ਪ੍ਰਦੇਸ਼, ਲਦਾਖ, ਹਿਮਾਚਲ, ਸੀ ਉੱਤਰ ਪ੍ਰਦੇਸ਼, ਗੋਆ, ਡੀ ਕੇਰਲਾ, ਮਿਜ਼ੋਰਮ। ਸੋ ਇਹਦਾ ਸਹੀ ਜਵਾਬ ਹੈ ਬੀ ਸਿੱਕਮ, ਅਰੁਣਾਚਲ ਪ੍ਰਦੇਸ਼, ਲਦਾਖ, ਹਿਮਾਚਲ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਭਾਰਤ ਦੇ ਕਿੰਨੇ ਰਾਜ ਸਮੁੰਦਰੀ ਤੱਟ ਨਾਲ ਲੱਗਦੇ ਆ? ਏ ਸੱਤ, ਬੀ ਨੌਂ, ਸੀ ਗਿਆਰਾਂ, ਡੀ ਤੇਰਾਂ। ਸੋ ਇਹਦਾ ਸਹੀ ਜਵਾਬ ਹੈ ਸੀ ਗਿਆਰਾਂ, ਗਿਆਰਾਂ ਰਾਜ ਜਿਹੜੇ ਸਮੁੰਦਰ ਤੱਟ ਦੇ ਨਾਲ ਕਿਨਾਰਾ ਕਹਿੰਦਾ। ਨੈਕਸਟ ਕੁਐਸਚਨ, ਬ੍ਰਹਮਪੁੱਤਰਾ ਨਦੀ ਭਾਰਤ ਵਿੱਚ ਕਿਹੜੇ ਰਾਜ ਵਿੱਚ ਦਾਖਲ ਹੁੰਦੀ ਹੈ? ਏ ਅਰੁਣਾਚਲ ਪ੍ਰਦੇਸ਼, ਬੀ ਆਸਾਮ, ਸੀ ਸਿੱਕਮ, ਡੀ ਨਾਗਾਲੈਂਡ। ਸੋ ਇਸ ਦਾ ਸਹੀ ਜਵਾਬ ਹੈ ਏ ਅਰੁਣਾਚਲ ਪ੍ਰਦੇਸ਼। ਨੈਕਸਟ ਕੁਐਸਚਨ, ਅੰਡੇਮਨ ਅਤੇ ਨਿਕੋਬਾਰ ਦੀ ਰਾਜਧਾਨੀ ਕਿਹੜੀ ਹੈ? ਏ ਇੰਫਾਲ, ਬੀ ਦਿਸਪੁਰ, ਸੀ ਪੋਰਟ ਬਲੇਅਰ, ਡੀ ਪਾਂਡੂਚੇਰੀ। ਸੋ ਇਹਦਾ ਸਹੀ ਜਵਾਬ ਹੈ ਸੀ ਪੋਰਟ ਬਲੇਅਰ।
ਨੈਕਸਟ ਕੁਐਸਚਨ, ਭਾਰਤ ਦੀਆਂ ਘੱਟੋ ਘੱਟ ਆਬਾਦੀ ਵਾਲੇ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜੀਆਂ ਕਿਹੜੇ ਹਨ? ਏ ਲਕਸ਼ਦੀਪ, ਬੀ ਅੰਡੇਮਨ, ਸੀ ਦਾਦਰਾ ਤੇ ਨਗਰ ਹਵੇਲੀ, ਡੀ ਚੰਡੀਗੜ੍ਹ। ਸੋ ਇਹਦਾ ਸਹੀ ਜਵਾਬ ਹੈ ਏ ਲਕਸ਼ਦੀਪ। ਨੈਕਸਟ ਕੁਐਸਚਨ, ਭਾਰਤ ਦੀਆਂ ਕਿਹੜੀਆਂ ਪਹਾੜੀਆਂ ਪੱਛਮੀ ਘਾਟ ਦੇ ਨਾਂ ਨਾਲ ਜਾਣੀਆਂ ਜਾਂਦੀਆਂ ਹਨ? ਏ ਅਰਾਵਲੀ, ਬੀ ਵਿੰਧਿਆ, ਸੀ ਸਤਪੁੜਾ, ਡੀ ਸਹਿਆਦਰੀ। ਸੋ ਇਹਦਾ ਸਹੀ ਜਵਾਬ ਹੈ ਸਹਿਆਦਰੀ। ਅਗਲੇ ਕੁਐਸਚਨ ਵੱਲ ਵਧਦੇ ਹਾਂ। ਭਾਰਤ ਦੀ ਸਭ ਤੋਂ ਲੰਮੀ ਸਾਰਥਕ ਕਾਨੂੰਨੀ ਸੀਮਾ ਕਿਹੜੇ ਦੇਸ਼ ਨਾਲ ਹੈ? ਏ ਚੀਨ, ਬੀ ਬੰਗਲਾਦੇਸ਼, ਸੀ ਪਾਕਿਸਤਾਨ, ਡੀ ਨੇਪਾਲ। ਸੋ ਇਹਦਾ ਸਹੀ ਜਵਾਬ ਹੈ ਬੀ ਬੰਗਲਾਦੇਸ਼ ਦੇ ਨਾਲ। ਬੰਗਲਾਦੇਸ਼ ਦੇ ਨਾਲ ਸਭ ਤੋਂ ਜ਼ਿਆਦਾ ਆਪਣੀ ਆਪਣੀ ਸੀਮਾ ਟੱਚ ਕਰਦੀ ਆ। ਨੈਕਸਟ ਕੁਐਸਚਨ, ਭਾਰਤ ਵਿੱਚ ਕਿਹੜੀ ਨਦੀ ਦੋ ਵਾਰ ਭਾਰਤੀ ਭੂਮੀ ਨੂੰ ਛੱਡ ਕੇ ਮੁੜ ਦਾਖਲ ਹੁੰਦੀ ਹੈ? ਏ ਗੰਗਾ, ਬੀ ਬ੍ਰਹਮਪੁੱਤਰਾ, ਸੀ ਗੋਦਾਵਰੀ, ਡੀ ਨਰਮਦਾ। ਸੋ ਇਹਦਾ ਸਹੀ ਜਵਾਬ ਹੈ ਬੀ ਬ੍ਰਹਮਪੁੱਤਰਾ। ਨੈਕਸਟ ਕੁਐਸਚਨ, ਭਾਰਤ ਦਾ ਬਾਉਂਡਰੀ ਲਾਈਨ ਲਗਭਗ ਕਿੰਨੀ ਲੰਮੀ ਹੈ? ਏ ਪਚਵੰਜਾ ਸੋਲਾਂ ਕਿਲੋਮੀਟਰ, ਬੀ ਪਝੱਤਰ ਸੋਲਾਂ ਕਿਲੋਮੀਟਰ, ਸੀ ਬਤਾਲੀ ਸੋਲਾਂ ਕਿਲੋਮੀਟਰ, ਡੀ ਤੀਹ ਸੋਲਾਂ ਕਿਲੋਮੀਟਰ। ਸੋ ਇਹਦਾ ਸਹੀ ਜਵਾਬ ਹੈ ਬੀ ਪਝੱਤਰ ਸੋਲਾਂ ਕਿਲੋਮੀਟਰ। ਨੈਕਸਟ ਕੁਐਸਚਨ, ਭਾਰਤ ਵਿੱਚ ਕਿਹੜੀ ਝੀਲ ਲੂਣ ਵਾਲੇ ਪਾਣੀ ਦੀ ਹੈ? ਏ ਵੁਲਰ, ਬੀ ਚਿਲਿਕਾ, ਸੀ ਸੰਬਰ, ਡੀ ਦਲ। ਸੋ ਇਹਦਾ ਸਹੀ ਜਵਾਬ ਹੈ ਸੀ ਸੰਬਰ, ਖਾਰੇ ਪਾਣੀ ਵਾਲੀ ਝੀਲ ਹੈ। ਨੈਕਸਟ ਕੁਐਸਚਨ, ਭਾਰਤ ਦੀ ਸਭ ਤੋਂ ਵੱਡੀ ਪਹਾੜੀ ਰੇਂਜ ਕਿਹੜੀ ਹੈ? ਏ ਵਿੰਧਿਆ, ਬੀ ਸਤਪੁੜਾ, ਸੀ ਹਿਮਾਚਲ, ਡੀ ਹਿਮਾਲਿਆ। ਸੋ ਇਹਦਾ ਸਹੀ ਜਵਾਬ ਹੈ ਹਿਮਾਲਿਆ ਪਰਬਤ ਸਭ ਤੋਂ ਲੰਬੇ ਹੈ। ਨੈਕਸਟ ਕੁਐਸਚਨ ਵੱਲ ਵਧਦੇ ਹਾਂ। ਸੁੰਦਰਬਨ ਜੰਗਲ ਕਿਸ ਰਾਜ ਵਿੱਚ ਸਥਿਤ ਹਨ? ਏ ਉੜੀਸਾ, ਬੀ ਪੱਛਮੀ ਬੰਗਾਲ, ਸੀ ਅਸਾਮ, ਡੀ ਕੇਰਲਾ। ਸੋ ਇਸ ਦਾ ਜਵਾਬ ਸਾਰਿਆਂ ਨੂੰ ਤਕਰੀਬਨ ਪਤਾ ਹੈ ਵੀ ਪੱਛਮੀ ਬੰਗਾਲ ਦੇ ਵਿੱਚ ਸੁੰਦਰਬਨ ਜੰਗਲ ਸਥਿਤ ਹੈ। ਨੈਕਸਟ ਕੁਐਸਚਨ, ਤਾਪਤੀ ਨਦੀ ਕਿੱਥੇ ਸਮੁੰਦਰ ਵਿੱਚ ਜਾ ਕੇ ਮਿਲਦੀ ਹੈ? ਏ ਅਰਬ ਸਾਗਰ, ਬੀ ਲਾਲ ਸਾਗਰ, ਸੀ ਬੰਗਾਲ ਦੀ ਖਾੜੀ, ਡੀ ਹਿੰਦ ਮਹਾਸਾਗਰ। ਸੋ ਇਸ ਦਾ ਸਹੀ ਜਵਾਬ ਹੈ ਏ ਅਰਬ ਸਾਗਰ। ਅਗਲੇ ਕੁਐਸਚਨ ਵੱਲ ਵਧਦੇ ਹਾਂ। ਭਾਰਤ ਵਿੱਚ ਅਜੰਤਾ ਗੁਫਾਵਾਂ ਕਿੱਥੇ ਸਥਿਤ ਹਨ? ਇਹ ਬਹੁਤ ਮਹੱਤਵਪੂਰਨ ਕੁਐਸਚਨ ਹੈ, ਇਹ ਪੇਪਰਾਂ 'ਚ ਕਈ ਵਾਰ ਪੁੱਛਿਆ ਜਾ ਚੁੱਕਾ ਹੈ। ਏ ਮਹਾਰਾਸ਼ਟਰ, ਬੀ ਮੱਧ ਪ੍ਰਦੇਸ਼, ਸੀ ਉੜੀਸਾ, ਡੀ ਉੱਤਰ ਪ੍ਰਦੇਸ਼। ਸੋ ਇਸ ਦਾ ਸਹੀ ਜਵਾਬ ਹੈ ਏ ਮਹਾਰਾਸ਼ਟਰ। ਵਧਦੇ ਹਾਂ ਨੈਕਸਟ ਕੁਐਸਚਨ ਵੱਲ।
ਭਾਰਤ ਦਾ ਕਿਹੜਾ ਰਾਜ, ਭਾਰਤ ਦੇ ਕਿਹੜੀ ਸਟੇਟ ਸਭ ਤੋਂ ਜ਼ਿਆਦਾ ਸਟੇਟਾਂ ਦੇ ਨਾਲ ਟੱਚ ਹੁੰਦੀ ਹੈ? ਏ ਉੱਤਰ ਪ੍ਰਦੇਸ਼, ਬੀ ਮੱਧ ਪ੍ਰਦੇਸ਼, ਸੀ ਬਿਹਾਰ, ਡੀ ਉੜੀਸਾ। ਸੋ ਇਹਦਾ ਸਹੀ ਜਵਾਬ ਹੈ ਏ ਉੱਤਰ ਪ੍ਰਦੇਸ਼। ਸੋ ਆਪ ਜੀਆਂ ਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ? ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।